ਹੈਲੋ, ਹਾਂਜੀ, sat Sri akal. ਕਿਵੇਂ ਹੋ ਸਾਰੇ? ਠੀਕ ਠਾਕ? ਹਾਂਜੀ, ਆਪਾਂ ਸਾਰੇ ਠੀਕ ਠਾਕ ਹਾਂ ਜੀ। ਤੇ PAVNEET BRAR channel ਤੇ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂਜੀ, ਆਪਾਂ ਬਣਾ ਰਹੇ ਸੀਗੇ ਫੁਲਕਾ ਤੇ ਜਲਦੀ ਜਲਦੀ ਆਪਾਂ ਫੁਲਕਾ ਬਣਾ ਲਈਏ, ਤੇ ਕਿਉਂਕਿ ਕਾਰੀਗਰ ਨੂੰ ਬੁਲਾਇਆ ਸੀਗਾ ਹੈ ਨਾ ਘਰ, ਤੇ ਫਿਰ ਵੀ ਕੰਮ 'ਚ ਟਾਈਮ ਲੱਗ ਜਾਂਦਾ ਹੈਗਾ, ਤੇ ਇਸੇ ਕਰਕੇ ਮੈਂ ਸੋਚਿਆ ਪਹਿਲਾਂ ਜਲਦੀ ਜਲਦੀ ਫੁਲਕਾ ਬਣਾ ਦਿਆਂ ਤੇ ਆਪਾਂ ਕੰਮ ਕਰਕੇ ਫ੍ਰੀ ਹੋ ਜਾਈਏ। ਜੋ ਆਪਾਂ ਰੈਡੀ ਕਰਵਾਇਆ ਬ੍ਰਾਈਡਲ ਸੂਟ ਹੈਗੇ ਆ, ਕਸਟਮਰ ਦੇ ਹੀ ਆ ਸਾਰੇ, ਔਨ ਆਰਡਰ ਸੂਟ he ready ਹੋਏ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਸੂਟ। ਹਾਂਜੀ, ਫਸਟ ਸੂਟ ਇਹ ਵਾਲਾ ਰੈਡੀ ਹੋਇਆ। ਇਹ ਵੀ ਕਸਟਮਰ ਦੇ ਔਨ ਆਰਡਰ he suit ready ਕੀਤਾ ਜੀ ਆਪਾਂ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ, ਰਸਟ ਜਿਹਾ ਕਲਰ ਹੈ ਸੂਟ ਦਾ, ਤੇ ਬਹੁਤ ਹੀ ਸੋਹਣਾ ਮਤਲਬ ਰੈਡੀ ਹੋਇਆ ਸੂਟ ਤੇ ਬੜੀ ਪਿਆਰੀ ਲੁੱਕ ਹੈ ਸੂਟ ਦੀ। ਤੇ ਇਦਾਂ ਹੀ ਬਾਟਮ ਤੇ ਜਾਲ ਬਣਦਾ ਇਹਦੇ, ਤੇ ਸੇਮ ਜਾਲ ਹੀ ਦੁਪੱਟੇ ਤੇ ਬਣਦਾ ਇਹਦੇ, ਦੇਖ ਸਕਦੇ ਹੋ। ਤੇ ਸੇਮ ਹੀ ਆਪਾਂ ਫਰੰਟ ਤੇ ਜਾਲ ਬਣਾਇਆ ਤੇ ਬਹੁਤ ਸੋਹਣਾ ਸੂਟ ਬਣਿਆ, ਬੜੀ ਪਿਆਰੀ ਜਿਹੀ ਲੁੱਕ ਆਈ ਹੈ ਸੂਟ ਦੀ। ਤੇ ਨੈਕਸਟ ਸੂਟ ਹੈਗਾ ਰੈੱਡ ਵਾਲਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਰੈਡੀ ਹੋਇਆ। ਇਹ ਬ੍ਰਾਈਡਲ ਸੂਟ ਰੈਡੀ ਕੀਤਾ ਭੈਣ ਨੇ ਆਪਣੇ ਆਨੰਦ ਕਾਰਜ ਲਈ ਸੂਟ ਰੈਡੀ ਕਰਵਾਇਆ ਤੇ ਬਹੁਤ ਹੀ ਸੋਹਣਾ ਸੂਟ ਬਣਿਆ, ਬਹੁਤ ਹੀ ਪਿਆਰੀ ਜਿਹੀ ਲੁੱਕ ਆਈ ਹੈ ਸੂਟ ਦੀ ਤੇ ਬਹੁਤ ਹੀ ਹੈਵੀ ਸੂਟ ਹੈ। ਹਾਂਜੀ, ਤੁਸੀਂ ਦੇਖੋ, ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਨਾਲ ਕੰਮ ਕੀਤਾ ਗਿਆ। ਹਾਂਜੀ, ਨੈਕਸਟ ਵਾਲਾ ਇਹ ਹੈ। ਇਹ ਭੈਣ ਨੇ ਆਪਣੀ ਸਿਸਟਰ ਲਈ ਰੈਡੀ ਕਰਵਾਇਆ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ ਰੈੱਡ ਕਲਰ ਦਾ, ਤੇ ਬਹੁਤ ਹੀ ਪਿਆਰੀ ਲੁੱਕ ਆਈ ਇਹਦੀ ਵੀ, ਦੇਖ ਸਕਦੇ ਹੋ। ਹਾਂਜੀ, ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। Thank you.
ਹਾਂਜੀ, ਕਾਰੀਗਰ ਆਪਣਾ ਚਲਾ ਗਿਆ ਤੇ ਬਾਹਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਆ। ਦੇਖੋ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ। ਦੱਸਿਓ ਸਾਰੇ ਜਣੇ ਕਮੈਂਟ ਕਰਕੇ ਕਿੱਥੇ ਕਿੱਥੇ ਬਾਰਿਸ਼ ਹੋਈ ਅੱਜ। ਤੇ ਹਾਂਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ sat Sri akal, ਬਾਏ ਬਾਏ।